ਜੇਲ੍ਹ 'ਚ ਬੈਠਾ ਨਸ਼ਾ ਤਸਕਰ ਪਤਨੀ ਦੀ ਮਦਦ ਦੇ ਨਾਲ ਸਰਕਾਰੀ ਜ਼ਮੀਨ ਤੇ ਕਰਵਾ ਰਿਹਾ ਸੀ ਉਸਾਰੀ। ਸਿਵਲ ਪ੍ਰਸ਼ਾਸਨ ਅਤੇ ਬਠਿੰਡਾ ਪੁਲਿਸ ਦੇ ਸਾਂਝੇ ਆਪਰੇਸ਼ਨ ਦੇ ਨਾਲ ਗਿਰਵਾਈ ਗਈ ਉਸਾਰੀ। ਤੁਸੀਂ ਦੇਖ ਰਹੇ ਹੋ ਤਸਵੀਰਾਂ ਉਕਤ ਜ਼ਮੀਨ ਤੇ ਇੱਕ ਨਸ਼ਾ ਤਸਕਰ ਦੇ ਵੱਲੋਂ ਕੀਤੀ ਜਾ ਰਹੀ ਉਸਾਰੀ ਦੀਆਂ, ਜਿਸ ਨੂੰ ਕਿ ਅੱਜ ਬਠਿੰਡਾ ਪੁਲਿਸ ਅਤੇ ਸਥਾਨਕ ਪ੍ਰਸ਼ਾਸਨ ਦੇ ਵੱਲੋਂ ਢਾਹ ਦਿੱਤਾ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਅਧਿਕਾਰੀਆਂ ਨੇ ਦੱਸਿਆ ਕਿ ਇਸ ਵਿਅਕਤੀ ਅਤੇ ਇਸ ਦੇ ਭਰਾ ਦੇ ਉੱਪਰ ਨੌਂ ਤੋਂ ਜ਼ਿਆਦਾ ਪਰਚੇ ਦਰਜ ਹਨ ਅਤੇ ਇਸ ਦੇ ਵੱਲੋਂ ਸਰਕਾਰੀ ਜ਼ਮੀਨ ਦੇ ਉੱਪਰ ਨਾਜਾਇਜ਼ ਤੌਰ ਤੇ ਆਪਣੀ ਪਤਨੀ ਦੇ ਨਾਲ ਮਿਲ ਕੇ ਉਸਾਰੀ ਕਰਵਾਈ ਜਾ ਰਹੀ ਸੀ, ਜਿਸ ਨੂੰ ਕਿ ਅੱਜ ਢਾਇਆ ਗਿਆ ਹੈ। ਅਤੇ ਪੂਰੀ ਜਾਣਕਾਰੀ ਕੀ ਹੈ, ਤੁਹਾਨੂੰ ਸੁਣਵਾਉਂਦੇ ਹਾਂ ਅਧਿਕਾਰੀਆਂ ਦੀ ਹੀ ਜ਼ੁਬਾਨੀ।
ਪੰਜਾਬ ਸਰਕਾਰ ਦੀ ਥਾਂ ਹੈਗੀ ਆ, ਪੰਜ ਛੇ ਸੌ ਗਜ ਲੱਗਦੀ ਹੈ ਦੇਖਣ 'ਚ।
ਠੀਕ ਹੈ।
ਇਹ ਤੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ, ਉਹ ਅਸੀਂ ਅੱਜ ਹਟਾਇਆ ਹੈਗਾ। ਤੇ ਨਾਲ ਇਹ ਬੰਦਾ ਡਰੱਗ ਸਮਗਲਿੰਗ ਦਾ ਕੰਮ ਵੀ ਕਰਦਾ ਹੈਗਾ। ਇਸ ਕਰਕੇ ਜਿਹੜਾ ਹੈਗਾ ਸਰਕਾਰ ਵੱਲੋਂ ਵੀ ਅੱਜ ਕੱਲ੍ਹ ਪੂਰੀ ਯੁੱਧ ਛੇੜਿਆ ਹੋਇਆ ਹੈਗਾ ਤੇ ਇਸ ਕਰਕੇ ਅੱਜ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਜਿਹੜੀ ਕੀਤੀ, ਉਹ ਹਟਾਇਆ ਗਿਆ।
ਇਹ ਕਿੰਨਾ ਕੁ ਜਿਹੜੀ ਹੈ ਬਿਲਡਿੰਗ ਨੇ ਬਣਾਈ ਸੀ, ਕਿੰਨੇ ਕੁ ਲੱਖ ਦਾ ਜੇ ਆਪਾਂ ਕਹਿ ਦਈਏ ਤਾਂ?
ਦੇਖੋ, ਇਹ ਤਾਂ ਮੈਂ ਦੱਸ ਨਹੀਂ ਸਕਦਾ, ਆਰਕੀਟੈਕਟ ਦਾ ਕੰਮ ਹੈਗਾ, ਪਰ ਜਿਹੜੇ ਹਿਸਾਬ ਨਾਲ ਇੱਟਾਂ ਉੱਟਾਂ ਮਹਿੰਗੀਆਂ ਹੈਗੀਆਂ, ਜਿੰਨੇ ਕੁ ਲੱਗੀਆਂ, ਲੱਗਦਾ ਦਸ ਪੰਦਰਾਂ ਲੱਖ ਦੀ ਇਨਵੈਸਟਮੈਂਟ ਹੋ ਚੁੱਕੀ ਸੀ ਇੱਥੇ। ਹਾਂਜੀ।
ਤੇ ਹੋਰ ਵੀ ਸਰ ਹੈਗੀ ਤੁਹਾਡੇ ਕੋਲੇ ਕੋਈ ਲਿਸਟ, ਜਿਸ ਤਰ੍ਹਾਂ ਜਿਸ ਤਰ੍ਹਾਂ ਨਜਾਇਜ਼ ਬਿਲਡਿੰਗਾਂ ਨਸ਼ਾ
ਹਾਂਜੀ, ਨਜਾਇਜ਼ ਬਿਲਡਿੰਗਾਂ ਦੀ ਸਾਡੇ ਕੋਲ ਹੈਗੀ ਆ। ਇਹ ਤਾਂ ਕੋਸ਼ਿਸ਼ ਕਰ ਰਿਹਾ ਸੀ, ਤਾਂ ਕਰਕੇ ਇਹਨੂੰ ਹਟਾਤਾ ਸੀ। ਬਾਕੀ ਜੋ ਕਾਨੂੰਨ ਦੇ ਅਨੁਸਾਰ ਕਾਰਵਾਈ ਕਰਦੇ ਹੋਏ ਅਸੀਂ ਕਬਜ਼ੇ ਵਾਪਸ ਲਵਾਂਗੇ ਜੀ।
ਤੇ ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਸੀ ਅੱਜ ਸਰ?
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਨੌ ਪਰਚੇ ਪੁਰਾਣੇ ਦਰਜ ਹੈ, ਜਿਨ੍ਹਾਂ 'ਚ ਮੇਜਰ ਪਰਚੇ ਇਹਦੇ ਤੇ ਐਨਡੀਪੀਐਸ ਦੇ ਹੈ ਕਰੀਬ ਪੰਜ, ਔਰ ਇਹਦੇ ਤੇ ਐਕਸਾਈਜ਼ ਐਕਟ ਦੇ ਵੀ ਪਰਚੇ ਦਰਜ ਹੈ। ਰੀਸੈਂਟਲੀ ਤਿੰਨ ਸੌ ਸੱਤ ਦਾ ਵੀ ਦਰਜ ਹੈ, ਜਿਹਦੇ ਤਹਿਤ ਇਹ ਇਸ ਟਾਈਮ ਬਠਿੰਡਾ ਜੇਲ੍ਹ 'ਚ ਹੈਗਾ। ਇਹਦੇ ਬ੍ਰਦਰ ਤੇ ਵੀ ਪਤਾ ਲੱਗਿਆ ਕਿ ਕਈ ਸਾਰੇ ਐਨਡੀਪੀਐਸ ਦੇ ਪਰਚੇ ਦਰਜ ਹੈ। ਔਰ ਇੱਥੇ ਇਹਦੀ ਵਾਈਫ ਜਿਹੜੀ ਹੈ ਕੁਲਵਿੰਦਰ ਕੌਰ, ਉਹ ਅ, ਸਰਕਾਰੀ ਜ਼ਮੀਨ ਤੇ without any authorisation, without any ਮਲਕੀਅਤ ਇਹ ਪੂਰਾ ਕੋਠੀ ਬਣਵਾ ਰਹੀ ਸੀਗੀ, ਜਿਹਨੂੰ ਸਿਵਲ ਪ੍ਰਸ਼ਾਸਨ ਨੇ ਇੱਥੇ ਢਾਇਆ ਤੇ ਅਸੀਂ ਉਹਨਾਂ ਦੀ ਸਪੋਰਟ 'ਚ ਇੱਥੇ ਆਏ।
ਇਹ ਇਸ ਤੋਂ ਇਲਾਵਾ ਉਹਦੇ ਹੋਰ ਵੀ ਕਿਸੇ ਪਰਿਵਾਰ ਤੇ ਵੀ ਐਫ ਆਈ ਆਰ ਦਰਜ?
ਜੀ, ਅ, ਉਹਦੇ ਬ੍ਰਦਰ ਤੇ ਹੈਗੀ ਐਫ ਆਈ ਆਰ ਦਰਜ, ਪਰ ਇੱਥੇ ਪ੍ਰਾਪਰਟੀ ਜੋ ਕਰਾ ਰਿਹਾ ਸੀ, ਉਹ ਪਤਾ ਲੱਗਿਆ ਕਿ ਸੂਰਜ ਔਰ ਉਹਦੀ ਵਾਈਫ ਕੁਲਵਿੰਦਰ ਕੌਰ।
ਇਹ ਜਿਹੜੀ ਕਾਰਵਾਈ ਹੈ ਨਸ਼ਾ ਤਸਕਰ ਤੇ ਐਫ ਆਈ ਆਰ ਦਰਜ ਕਰਕੇ ਹੋਈ ਹੈ ਕਿ ਨਜਾਇਜ਼ ਉਸਾਰੀ ਕਰਕੇ ਹੋਈ ਹੈ?
ਦੇਖੋ ਜੀ, ਇਹ ਨਾਜਾਇਜ਼ ਉਸਾਰੀ ਕਰਕੇ ਹੋਈ ਹੈ, ਬਟ ਕਿਉਂਕਿ ਉਹਦਾ ਲਿੰਕ ਜੋ ਉਹਦੀ ਆਕੂਪੇਸ਼ਨ ਹੈ, ਜੋ ਉਹਦੀ ਅ, ਮਤਲਬ ਇਨਕਮ ਦਾ ਹੈ, ਇਲੀਗਲ ਮੈਥਡ, ਉਹ ਨਸ਼ੇ ਦੇ ਥਰੂ ਹੀ ਹੈ। ਇਸੇ ਕਰਕੇ ਅਸੀਂ ਇਹਨੂੰ ਪ੍ਰਾਇੋਰਟਾਈਜ਼ ਕਰਕੇ ਇੱਕ ਮੈਸੇਜ ਵੀ ਦੇ ਰਿਹਾ ਹੈ ਕਿ ਇਸ ਏਰੀਆ 'ਚ ਜੋ ਇਸ ਤਰ੍ਹਾਂ ਦੀ ਉਸਾਰੀ ਆਪਣੀ ਡਰੱਗ ਪ੍ਰੋਸੀਡਸ ਤੋਂ ਕਰੇਗਾ, ਉਹਦੇ ਤੇ ਇਹੀ ਐਕਸ਼ਨ ਲਿਆ ਜਾਏਗਾ।
ਅਹ ਇਹ ਕਾਫੀ ਏਰੀਆ ਜਿਹੜਾ ਬੀੜ ਤਲਾਅ ਦਾ ਕਾਫੀ ਬਦਨਾਮ ਏਰੀਆ ਮੰਨਿਆ ਜਾਂਦਾ, ਹੋਰ ਵੀ ਕੋਈ ਆਇਡੈਂਟੀਫਾਈ ਕੀਤੀਆਂ ਆਉਣ ਵਾਲੇ ਦਿਨਾਂ ਵਿੱਚ ਕਾਰਵਾਈ?
ਹਾਂਜੀ, ਅਸੀਂ ਕਈ ਸਾਰੀ ਆਇਡੈਂਟੀਫਾਈ ਕੀਤੀਆਂ ਤੇ ਉਹ ਐਸਡੀਐਮ ਸਾਹਿਬ, ਡੀਸੀ ਸਾਹਿਬ, ਸਾਰਿਆਂ ਦੀ ਨੌਲੇਜ ਅਸੀਂ ਉਹਨੂੰ ਦੇ ਚੁੱਕੇ ਹਾਂ ਤੇ ਉਹ ਰਿਕਾਰਡ ਖੰਗਾਲ ਰਹੇ ਹੈ ਔਰ ਜੋ ਇਹਦਾ ਪ੍ਰੋਸੀਜਰ ਹੁੰਦਾ ਹੈ, ਉਹ ਉਹਨੂੰ ਅਡਾਪਟ ਕਰ ਰਹੇ।
ਇੱਕ ਇਹ ਵੀ ਸੁਣਨ ਵਿੱਚ ਆਇਆ ਜੀ ਕਿ ਕਈ ਲੋਕ ਨਸ਼ਾ ਵੇਚਦੇ ਆ ਕਾਫੀ ਸਮੇਂ ਤੋਂ, ਪਰ ਉਹਨਾਂ ਦੇ ਖਿਲਾਫ ਕੋਈ ਐਫ ਆਈ ਆਰ ਦਰਜ ਨਹੀਂ ਹੋਈ ਜਾਂ ਕੋਈ ਬਰਾਮਦਗੀ ਨਹੀਂ ਹੋਈ।
ਉਹਨਾਂ ਤੇ ਵੀ ਕੋਈ ਹੈਗਾ ਇਸ ਤਰ੍ਹਾਂ ਕਾਰਵਾਈ ਕੀਤੀ ਜਾ ਸਕਦੀ?
ਮੈਂ ਜੀ ਚੈੱਕ ਕਰ ਲੈਂਦੀ। ਕੋਈ ਪਾਰਟਿਕੂਲਰ ਹੈ ਤਾਂ ਤੁਸੀਂ ਦੱਸੋ, ਅਦਰਵਾਈਜ਼ ਇਹ ਵੀ ਜਿੱਦਾਂ ਸਾਨੂੰ ਪਤਾ ਲੱਗਿਆ ਤੇ ਇਹਦੇ ਤੇ ਨੌ ਪਰਚੇ ਦਰਜ ਹੈ। ਜਦੋਂ ਰਿਕਵਰੀ ਹੁੰਦੀ ਹੈ ਤਾਂ ਕਾਰਵਾਈ ਜੋ ਰੋਕੇਗਾ ਉਹਦੇ ਤੋਂ ਤਾਂ ਆਪ ਐਕਸ਼ਨ ਹੁੰਦਾ ਹੈ। ਤੁਹਾਨੂੰ ਪਤਾ ਹੈ ਕਿ ਅੱਜਕੱਲ ਕਿੰਨਾ ਸਟ੍ਰਿਕਟ ਹੈ, ਬਟ ਇਹ ਸਾਡੀ ਜਿਹੜੀ ਅ, ਯੁੱਧ ਨਸ਼ੇ ਵਿਰੁੱਧ ਹੈ, ਉਹਦੇ ਤਹਿਤ ਇਹ ਬੜਾ ਵਧੀਆ ਮੈਸੇਜ ਹੈ, ਕਿਉਂਕਿ ਇਹ ਇੱਥੇ ਦਾ ਪੁਰਾਣਾ ਬਦਨਾਮ ਐਂਟੀਟੀ ਸੀਗਾ।
ਅਹ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਕਿ ਨਹੀਂ, ਜਿਹੜੀ ਬਿਲਡਿੰਗ ਬੁਲਡੋਜ਼ਰ ਵਗੈਰਾ?
ਅਸੀਂ I think recently ਤਾਂ ਹੁਣੇ ਅੱਜ ਹੀ ਕੀਤੀ ਹੈ, ਬਟ ਅਸੀਂ ਇਹਨੂੰ ਡਰਾਈਵ ਨੂੰ ਕੰਟੀਨਿਊ ਕਰਾਂਗੇ।